ਇੱਕ ਹੋਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Indiana ਦੇ ਵਿੱਚ ਇੱਕ ਟਰੱਕ ਵਾਲਾ ਵੀਰ ਜਾ ਰਿਹਾ ਸੀਗਾ ਤੇ ਉਸ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਆਈਸ ਦੇ ਵੱਲੋਂ। ਹਾਲਾਂਕਿ ਉਸ ਨੇ ਜਿਹੜਾ ਹੈ ਵਿਆਹ ਕਰਾਇਆ ਹੋਇਆ ਸੀਗਾ, ਇੱਧਰ ਦੀ ਗੋਰੀ ਹੈਗੀ ਹੈ, ਇੱਧਰ ਦੀ ਵਸਨੀਕ ਲੜਕੀ ਹੈਗੀ ਹੈ, ਉਹਦੇ ਨਾਲ ਵਿਆਹ ਕਰਵਾਇਆ, ਪਰ ਫਿਰ ਵੀ ਉਸ ਨੂੰ ਡਿਟੇਨ ਕਰ ਲਿਆ ਜੀ।
ਉਹ Indiana ਸੂਬੇ ਦੇ ਵਿੱਚੋਂ ਜਾ ਰਿਹਾ ਸੀ ਤੇ ਇੱਕ Scale ਤੇ ਉਹਨੂੰ ਪੁੱਲ ਓਵਰ ਕੀਤਾ ਗਿਆ। ਕਹਿੰਦੇ ਕਿ ਉਹਦਾ ਰਿਕਾਰਡ ਜਿਹੜਾ ਆ ਉਹ ਵੀ ਸਾਫ਼ ਹੈਗਾ ਆ, ਉਹਨੇ ਕੋਈ ਵੀ ਕ੍ਰਾਈਮ ਨਹੀਂ ਕੀਤਾ, ਕਿਸੇ ਵੀ ਤਰ੍ਹਾਂ ਦਾ ਉਹਦੇ ਦਾ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ। ਤੇ ਉਸ ਨੂੰ ਜਿਹੜਾ ਕਹਿੰਦਾ ਆ ਕਿ ਵੀ ਆਈਸ ਵੱਲੋਂ ਕਿਸੇ ਤਰੀਕੇ ਦਾ ਇਹ ਵੀ ਨਹੀਂ ਹੈਗਾ ਕਿ ਉਹਨੂੰ ਹਾਜ਼ਰੀ ਲਵਾਉਣੀ ਪੈਂਦੀ ਹੈ ਜਾਂ ਉਸ ਨੂੰ ਆਈਸ ਆਫਿਸ ਵਿੱਚ ਜਾਣਾ ਪੈਂਦਾ ਆ ਜਾਂ ਉਹਨੂੰ ਕੋਈ ਛੁੱਟੀ ਕਰਨੀ ਪੈਂਦੀ ਆ, ਕਾਲ ਦੀ ਵੇਟ ਕਰਨੀ ਪੈਂਦੀ ਹੈ ਜਾਂ ਕੋਈ ਉਹਨੂੰ GPS tracker ਲੱਗਾ, ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਸੀ। ਜਿਸ ਦੌਰਾਨ ਉਹਦਾ ਅਸਾਈਲਮ ਦਾ ਕੇਸ ਚੱਲਦਾ ਪਿਆ ਆ ਤੇ ਉਸ ਨੇ ਜਿਹੜਾ ਆ ਇੱਥੇ ਦੀ ਕਹਿ ਲਓ ਕਿ ਰਹਿਣ ਵਾਲੀ ਇੱਕ ਲੜਕੀ ਜਿਸ ਦਾ ਨਾਮ ਐਲਿਜ਼ਾਬੈਥ ਨੈਨੀ ਦੱਸਿਆ ਜਾ ਰਿਹਾ ਤੇ ਉਹਦੇ ਨਾਲ ਇਸ ਨੇ ਵਿਆਹ ਕਰਵਾ ਲਿਆ ਤੇ ਵਿਆਹ ਕਰਵਾ ਕੇ ਤੇ ਉਹ ਇਸ ਟਾਈਮ ਇੱਥੇ ਦੋਨੋਂ ਇਕੱਠੇ ਰਹਿ ਰਹੇ ਆ। ਤੇ ਇਹ ਵੀ ਦੱਸ ਰਹੇ ਆ ਕਿ ਜਿਹੜੀ ਐਲਿਜ਼ਾਬੈਥ ਨੈਨੀ ਹੈਗੀ ਹੈ 24 ਸਾਲ ਦੀ, ਉਹ ਇੱਕ ਕੈਰੋਪ੍ਰੈਕਟਰ ਦਾ ਇੱਕ ਸਹਾਇਕ ਵਜੋਂ ਇੱਥੇ ਕੰਮ ਕਰਦੀ ਹੈ ਤੇ ਉਹ ਅਮਰੀਕੀ ਨਾਗਰਿਕ ਹੈ। ਤੇ ਉਸ ਨੇ ਨਿਊਜ਼ ਵੀਕ ਨੂੰ ਇਹ ਦੱਸਿਆ ਕਿ ਉਹਦਾ ਘਰ ਵਾਲਾ ਜਿਹੜਾ ਆ 29 ਸਾਲ ਦਾ, ਜਿਸ ਦਾ ਨਾਮ ਆਪਾਂ ਮੈਂਸ਼ਨ ਕੀਤਾ ਹੈਗਾ ਆ, ਕਿ ਉਸ ਬੰਦੇ ਨੂੰ ਹਿਰਾਸਤ ਵਿੱਚ ਲਿਆ ਗਿਆ ਜਦੋਂ ਉਸਨੇ ਆਪਣੀ ਘਰਵਾਲੀ ਨੂੰ, ਆਪਣੀ ਵਾਈਫ ਨੂੰ ਕਾਲ ਕੀਤੀ ਕਿ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਈਸ ਨੇ Indiana ਸਟੇਟ ਦੇ ਵਿੱਚ ਡਿਟੇਨ ਕਰ ਲਿਆ ਗਿਆ। ਤੇ ਜਦੋਂ ਉਸਨੇ ਪੁੱਛਿਆ ਕਿ ਤੈਨੂੰ ਡਿਟੇਨ ਕਿਉਂ ਕੀਤਾ ਗਿਆ, ਜਦੋਂ ਕਿ ਤੇਰਾ ਤੇ ਕੋਈ ਰਿਕਾਰਡ ਵੀ ਖਰਾਬ ਨਹੀਂ ਹੈਗਾ, ਤੂੰ ਤਾਂ ਬੜਾ ਸਾਫ਼ ਸੁਥਰੇ ਰੈਕੋਰਡ ਵਾਲਾ ਹੈਗਾ, ਤੇ ਤੈਨੂੰ ਕਿਉਂ ਡਿਟੇਨ ਕੀਤਾ ਗਿਆ? ਜਦ ਕਿ ਉਸਨੇ ਨਿਊਜ਼ ਵੀਕ ਨੂੰ ਇਹ ਵੀ ਦੱਸਿਆ ਕਿ ਅਸੀਂ ਦੋਨੋਂ ਹਸਬੈਂਡ ਵਾਈਫ, ਮੇਰਾ ਘਰ ਵਾਲਾ ਜਿਹੜਾ ਆ ਉਹ, ਅਸੀਂ ਟੈਕਸ ਵੀ ਪੂਰਾ ਭਰਦੇ ਹਾਂ ਤੇ ਅਸੀਂ ਹਰ ਇੱਕ ਤਰੀਕੇ ਦੇ ਨਾਲ ਲਾ ਅਬਾਈਡ ਹੈਗੇ ਆ, ਕੋਈ ਵੀ ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਹੈਗੀ।